ਜੋ ਇਹ ਪਾਵਨ ਪਵਿੱਤਰ ਸਥਾਨ ਹੈ, ਗੁਰੂ ਕਲਗੀਧਰ ਪਾਤਸ਼ਾਹ ਦਾ ਚਰਨ ਛੋਹ ਪ੍ਰਾਪਤ ਸਥਾਨ ਹੈ। ਪਿਛਲੇ ਪਾਸੇ ਸਥਾਨ ਬਣਿਆ ਹੋਇਆ ਗੁਰਦੁਆਰਾ ਤੀਰਸਰ ਸਾਹਿਬ। ਧਰਤੀ ਦੀ ਹਿੱਕ ਦੇ ਵਿੱਚ ਤੀਰ ਮਾਰ ਕੇ ਗੁਰੂ ਪਾਤਸ਼ਾਹ ਨੇ ਜਲ ਦਾ ਸੋਮਾ ਪ੍ਰਗਟ ਕੀਤਾ। ਜਿਹੜਾ ਇਹ ਅਸਥਾਨ ਹੈ ਨਾ, ਇਹ ਅਸਥਾਨ ਸਿੱਖ ਜਗਤ ਦੇ ਵਿੱਚ ਇਤਿਹਾਸ ਦੇ ਵਿੱਚ ਤਿੰਨ ਗੱਲਾਂ ਨੂੰ ਪ੍ਰਗਟ ਕਰਦਾ ਹੈ। ਸਭ ਤੋਂ ਪਹਿਲੀ ਗੱਲ ਤੇ ਇਹ ਪ੍ਰਗਟ ਕਰਦਾ ਹੈ ਕਿ ਭਾਵੇਂ ਜਿਹੜਾ ਨਗਰ ਦਾ ਨਾਮ ਹੈ ਉਹ ਭਾਵੇਂ ਔਰੰਗਜ਼ੇਬ ਦੇ ਨਾਮ ਤੇ ਪਿਆ ਆਲਮਗੀਰ, ਪਰ ਜੇਕਰ ਇਹਨੂੰ ਪ੍ਰਸਿੱਧੀ ਮਿਲੀ ਹੈ ਉਚੇਚੇ ਤੌਰ ਤੇ, ਵਿਸ਼ੇਸ਼ ਤੌਰ ਤੇ ਤਾਂ ਮਿਲੀ ਹੈ ਜੇਕਰ ਗੁਰੂ ਕਲਗੀਧਰ ਪਾਤਸ਼ਾਹ ਦੇ ਮੁਬਾਰਕ ਚਰਨ ਪਏ। ਤੇ ਸਤਿਗੁਰੂ ਪਾਤਸ਼ਾਹ ਇਸ ਧਰਤੀ ਤੇ ਚਰਨ ਪਾਉਂਦੇ ਨੇ ਆਪਣੇ ਪਰਿਵਾਰ ਨੂੰ ਵਾਰ ਕੇ। ਇੱਕ ਸ਼ਬਦ ਹੈ ਮਾਰਨਾ ਤੇ ਇੱਕ ਸ਼ਬਦ ਹੈ ਵਾਰਨਾ। ਔਰੰਗਜ਼ੇਬ ਨੇ ਆਪਣੇ ਪਰਿਵਾਰ ਨੂੰ ਮਾਰਿਆ ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਪਰਿਵਾਰ ਨੂੰ ਵਾਰਿਆ। ਮਾਰਨ ਵਾਲਾ ਕਾਤਲ ਹੁੰਦਾ ਤੇ ਵਾਰਨ ਵਾਲਾ ਦਾਤਾ ਹੁੰਦਾ। ਸੋ ਗੁਰੂ ਕਲਗੀਧਰ ਪਾਤਸ਼ਾਹ ਵਰਗਾ ਦਾਤਾ ਨਹੀਂ, ਗੁਰੂ ਕਲਗੀਧਰ ਪਾਤਸ਼ਾਹ ਵਰਗਾ ਦਾਨੀ ਨਹੀਂ, ਗੁਰੂ ਕਲਗੀਧਰ ਪਾਤਸ਼ਾਹ ਵਰਗਾ ਕੋਈ ਤਿਆਗੀ ਨਹੀਂ। ਇੱਥੇ ਤੱਕ ਆਉਂਦਿਆਂ ਕਿਹਾ ਜਾਂਦਾ ਵੀ ਗੁਰੂ ਪਾਤਸ਼ਾਹ ਦੇ ਮੁਬਾਰਕ ਚਰਨ ਠੀਕ ਹੋ ਚੁੱਕੇ ਸੀ। ਸੋ ਭਾਈ ਨਿਗਾਹੀਆ ਸਿੰਘ ਨੇ ਕਿਹਾ ਜਾਂਦਾ ਵੀ ਘੋੜਾ ਵੀ ਭੇਟ ਕੀਤਾ ਤੇ ਮੁਬਾਰਕ ਚਰਨਾਂ ਵਿੱਚ ਪਾਉਣ ਵਾਸਤੇ ਜੋੜਾ ਵੀ ਭੇਟ ਕੀਤਾ। ਸੋ ਇਹ ਇੱਥੋਂ ਦਾ ਇਤਿਹਾਸ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਪੂਰੇ ਵਿਸ਼ਵ ਭਰ ਦੇ ਵਿੱਚ ਸੰਗਤਾਂ ਦੇ ਵੱਲੋਂ ਬੜੀ ਹੀ ਸ਼ਰਧਾ ਭਾਵਨਾ ਤੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਦਰਸ਼ਨ ਕਰਵਾਉਣ ਜਾ ਰਹੇ ਹਾਂ ਤੁਹਾਨੂੰ ਅੱਜ ਲੁਧਿਆਣਾ ਸ਼ਹਿਰ ਦੇ ਉਸ ਪਵਿੱਤਰ ਸਥਾਨ ਦੇ, ਜਿੱਥੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਰਨ ਪਾਏ ਸੀ, Gurdwara Sri Manji Sahib ਦਸਵੀਂ ਪਾਤਸ਼ਾਹੀ ਆਲਮਗੀਰ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਅੱਜ ਦੇ ਇਸ ਪਵਿੱਤਰ ਦਿਹਾੜੇ ਦੇ ਉੱਤੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ। ਤਾਂ ਸਾਡੇ ਨਾਲ ਇੱਥੋਂ ਦੇ ਕਥਾਵਾਚਕ ਬਘੇਲ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸਾਰਾ ਇਤਿਹਾਸ ਜਾਣਦੇ ਹਾਂ ਕਿ ਕਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਰਨ ਇਸ ਪਵਿੱਤਰ ਸਥਾਨ ਤੇ ਪਾਏ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ਾਂ ਵਿੱਚ ਬੈਠੀਆਂ ਹੋਈਆਂ ਸੰਗਤਾਂ ਨੂੰ ਜੋ ਇਹ ਪਾਵਨ ਪਵਿੱਤਰ ਸਥਾਨ ਹੈ, ਗੁਰੂ ਕਲਗੀਧਰ ਪਾਤਸ਼ਾਹ ਦਾ ਚਰਨ ਛੋਹ ਪ੍ਰਾਪਤ ਸਥਾਨ ਹੈ, ਕਿਉਂਕਿ ਚਮਕੌਰ ਦੀ ਜੰਗ ਤੋਂ ਬਾਅਦ ਸਤਿਗੁਰੂ ਪਾਤਸ਼ਾਹ ਮਾਛੀਵਾੜਾ ਸਾਹਿਬ ਦੀ ਧਰਤੀ ਵਿਖੇ ਪਹੁੰਚਦੇ ਨੇ। ਭਾਈ ਗਨੀ ਖਾਂ, ਭਾਈ ਨਬੀ ਖਾਂ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਇਹਨਾਂ ਦੇ ਸਹਿਤ ਸਤਿਗੁਰੂ ਪਾਤਸ਼ਾਹ ਜੀ ਉੱਚ ਦੇ ਪੀਰ ਦਾ ਰੂਪ ਧਾਰਨ ਕਰਕੇ ਕੀੜੀ ਪਠਾਣਾ, ਘੁੰਗਰਾਲੀ, ਮਾਨੂਪੁਰ, ਕੋਟਲਾ ਜਨੇਰ, ਘੁਲਾਲ, ਲੱਲ ਕਲਾਂ, ਕਟਾਣਾ, ਰਾਮਪੁਰ, ਸਾਹਨੇਵਾਲ, ਅਨੰਦਪੁਰ, ਕਨੇਚ, ਟਿੱਬਾ, ਇਹਨਾਂ ਥਾਵਾਂ ਤੋਂ ਹੁੰਦਿਆਂ ਗੁਰੂ ਪਾਤਸ਼ਾਹ ਇਸ ਧਰਤੀ ਤੇ ਪਹੁੰਚਦੇ ਨੇ। ਨਗਰ ਦਾ ਨਾਮ ਹੈ ਆਲਮਗੀਰ, ਜੋ ਕਿ ਔਰੰਗਜ਼ੇਬ ਦੇ ਨਾਮ ਤੇ ਪਿਆ, ਕਿਉਂਕਿ ਕਿਸੇ ਸਮੇਂ ਇੱਥੇ ਔਰੰਗਜ਼ੇਬ ਵੀ ਆਇਆ ਸੀ। ਔਰੰਗਜ਼ੇਬ ਆਪਣੇ ਆਪ ਨੂੰ ਦਸਤਗੀਰ ਵੀ ਕਹਾਉਂਦਾ ਸੀ ਤੇ ਆਲਮਗੀਰ ਵੀ ਕਹਾਉਂਦਾ ਸੀ।
ਤੇ ਅਸਥਾਨ ਦਾ ਨਾਮ ਹੈ ਗੁਰਦੁਆਰਾ ਮੰਜੀ ਸਾਹਿਬ, ਕਿਉਂਕਿ ਮੰਜੀ ਤੇ ਸਵਾਰ ਹੋ ਕੇ ਗੁਰੂ ਕਲਗੀਧਰ ਪਾਤਸ਼ਾਹ ਜੀ ਆਏ ਸਨ। ਇੱਥੇ ਚੌਦਾਂ ਪੋਹ ਵਾਲੇ ਦਿਨ ਸੰਨ ਸਤਾਰਾਂ ਸੌ ਚਾਰ ਨੂੰ ਗੁਰੂ ਕਲਗੀਧਰ ਪਾਤਸ਼ਾਹ ਜੀ ਪਹੁੰਚੇ। ਇੱਥੇ ਪਿਛਲੇ ਪਾਸੇ ਸਥਾਨ ਬਣਿਆ ਹੋਇਆ ਗੁਰਦੁਆਰਾ ਤੀਰਸਰ ਸਾਹਿਬ। ਧਰਤੀ ਦੀ ਹਿੱਕ ਦੇ ਵਿੱਚ ਤੀਰ ਮਾਰ ਕੇ ਗੁਰੂ ਪਾਤਸ਼ਾਹ ਨੇ ਜਲ ਦਾ ਸੋਮਾ ਪ੍ਰਗਟ ਕੀਤਾ। ਇੱਥੇ ਹੀ ਭਾਈ ਗਨੀ ਖਾਂ, ਭਾਈ ਨਬੀ ਖਾਂ ਜਿਹੜੇ ਮਾਛੀਵਾੜਾ ਸਾਹਿਬ ਦੀ ਧਰਤੀ ਤੋਂ ਚੱਲੇ ਸਨ, ਉਹਨਾਂ ਦੇ ਪ੍ਰਤੀ ਗੁਰੂ ਪਾਤਸ਼ਾਹ ਨੇ ਹੁਕਮਨਾਮਾ ਜਾਰੀ ਕਰਕੇ ਉਹਨਾਂ ਨੂੰ ਵਾਪਸ ਤੋਰਿਆ। ਭਾਈ ਗਨੀ ਖਾਂ, ਭਾਈ ਨਬੀ ਖਾਂ ਮੇਰੇ ਫਰਜ਼ੰਦ ਭਾਵ ਕੇ ਪੁੱਤਰ ਹਨ, ਔਖੇ ਸਮੇਂ ਮੇਰੇ ਕੰਮ ਆਏ ਹਨ। ਜੋ ਵੀ ਸਿੱਖ ਸੰਗਤ ਇਹਨਾਂ ਦੀ ਸੇਵਾ ਕਰੇਗੀ ਉਸ ਤੇ ਗੁਰੂ ਦੀ ਅਥਾਹ ਖੁਸ਼ੀ ਹੋਵੇਗੀ। ਕਿਹਾ ਜਾਂਦਾ ਭਾਈ ਗਨੀ ਖਾਂ, ਭਾਈ ਨਬੀ ਖਾਂ ਦੀ ਛੇਵੀਂ ਬੰਸ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਨਬੀਪੁਰ ਮੁਹੱਲਾ ਵਿੱਚ ਰਹਿੰਦੀ ਹੈ ਤੇ ਗੁਰੂ ਪਾਤਸ਼ਾਹ ਦਾ ਹੁਕਮਨਾਮਾ ਉਹਨਾਂ ਨੇ ਅੱਜ ਵੀ ਕਰ ਕਬਰਾਂ ਨਾਲ ਲਿਖਿਆ ਹੋਇਆ, ਅੱਜ ਵੀ ਆਪਣੇ ਕੋਲ ਸੰਭਾਲ ਕੇ ਰੱਖਿਆ ਹੋਇਆ। ਇਸੇ ਹੀ ਨਗਰ ਦੇ ਭਾਈ ਨਗਾਈਆ ਸਿੰਘ ਨੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਬੇਸ਼ਕੀਮਤੀ ਇੱਕ ਘੋੜਾ ਭੇਟ ਕੀਤਾ, ਜਿਸ ਘੋੜੇ ਤੇ ਸਵਾਰ ਹੋ ਕੇ ਗੁਰੂ ਪਾਤਸ਼ਾਹ ਜੋਧਾ ਰਤਨ, ਜੋਧਾ ਰਤਨਾਂ ਤੋਂ ਫਿਰ ਸਤਿਗੁਰੂ ਪਾਤਸ਼ਾਹ ਜੀ ਮੋਹੀ, ਮੋਹੀ ਤੋਂ ਹੇਰਾਂ, ਹੇਰਾਂ ਤੋਂ ਫਿਰ ਰਾਜੋਆਣਾ, ਰਾਜੇਆਣਾ ਤੋਂ ਰਾਏਕੋਟ, ਇਹਨਾਂ ਥਾਂ ਗੁਰੂ ਪਾਤਸ਼ਾਹ ਆਪਣੇ ਮੁਬਾਰਕ ਚਰਨ ਪਾਉਂਦੇ ਨੇ। ਸੋ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਇਹ ਅਸਥਾਨ ਹੈ ਨਾ, ਇਹ ਅਸਥਾਨ ਸਿੱਖ ਜਗਤ ਦੇ ਵਿੱਚ ਇਤਿਹਾਸ ਦੇ ਵਿੱਚ ਤਿੰਨ ਗੱਲਾਂ ਨੂੰ ਪ੍ਰਗਟ ਕਰਦਾ ਹੈ। ਸਭ ਤੋਂ ਪਹਿਲੀ ਗੱਲ ਤੇ ਇਹ ਪ੍ਰਗਟ ਕਰਦਾ ਹੈ ਕਿ ਭਾਵੇਂ ਜਿਹੜਾ ਨਗਰ ਦਾ ਨਾਮ ਹੈ ਉਹ ਭਾਵੇਂ ਔਰੰਗਜ਼ੇਬ ਦੇ ਨਾਮ ਤੇ ਪਿਆ ਆਲਮਗੀਰ, ਪਰ ਜੇਕਰ ਇਹਨੂੰ ਪ੍ਰਸਿੱਧੀ ਮਿਲੀ ਹੈ ਉਚੇਚੇ ਤੌਰ ਤੇ, ਵਿਸ਼ੇਸ਼ ਤੌਰ ਤੇ ਤਾਂ ਮਿਲੀ ਹੈ ਜੇਕਰ ਗੁਰੂ ਕਲਗੀਧਰ ਪਾਤਸ਼ਾਹ ਦੇ ਮੁਬਾਰਕ ਚਰਨ ਪਏ, ਕਿਉਂਕਿ ਔਰੰਗਜ਼ੇਬ ਤੇ ਹੋਰ ਵੀ ਬੜੀਆਂ ਥਾਵਾਂ ਤੇ ਗਿਆ ਹੋਵੇਗਾ, ਪਰ ਜੇ ਪ੍ਰਸਿੱਧੀ ਮਿਲੀ ਹੈ ਤਾਂ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨ ਪੈਣ ਕਰਕੇ। ਦੂਜੀ ਗੱਲ ਇਹ ਪ੍ਰਗਟ ਕਰਦਾ ਹੈ, ਜਦੋਂ ਔਰੰਗਜ਼ੇਬ ਇੱਥੇ ਆਇਆ ਹੋਵੇਗਾ ਉਹਨੂੰ ਵੀ ਲੋਕਾਂ ਨੇ ਕੁਝ ਨਜ਼ਰਾਨੇ, ਕੁਝ ਭੇਟਾਵਾਂ ਦਿੱਤੀਆਂ ਹੋਣਗੀਆਂ। ਜਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਆਏ ਤਾਂ ਭਾਈ ਨਗਾਈਆ ਸਿੰਘ ਨੇ ਵੀ ਇੱਥੇ ਘੋੜਾ ਭੇਟ ਕੀਤਾ ਤੇ ਗੁਰੂ ਪਾਤਸ਼ਾਹ ਸੇਵਾ ਤੋਂ ਖੁਸ਼ ਹੋ ਕੇ ਬਚਨ ਕਰਦੇ ਨੇ, ਭਾਈ ਨਗਾਈਆ ਸਿੰਘ ਜੀ ਤੁਹਾਡੇ ਨਾਨਕੇ ਵੀ ਤਰ ਗਏ ਤੇ ਤੁਹਾਡੇ ਦਾਦਕੇ ਵੀ ਤਰ ਗਏ। ਲੋਕ ਪਰਲੋਕ ਦੇ ਜੇਕਰ ਸੁੱਖ ਦੇ ਸਕਦਾ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾਤਾ ਹੀ ਦੇ ਸਕਦਾ। ਤੀਸਰੀ ਗੱਲ, ਔਰੰਗਜ਼ੇਬ ਇੱਥੇ ਆਇਆ ਸੀ ਆਪਣੇ ਪਰਿਵਾਰ ਨੂੰ ਮਾਰ ਕੇ, ਕਿਉਂਕਿ ਉਹਨੇ ਰਾਜ ਭਾਗ ਲਈ ਆਪਣੇ ਪਿਤਾ ਨੂੰ ਵੀ ਮਾਰ ਦਿੱਤਾ, ਸ਼ਾਹਜਹਾਨ ਨੂੰ, ਆਪਣੇ ਭਰਾਵਾਂ ਨੂੰ, ਆਪਣੇ ਪਰਿਵਾਰ ਨੂੰ ਕਤਲ ਕੀਤਾ। ਉਹ ਆਇਆ ਸੀ ਮਾਰ ਕੇ ਤੇ ਸਤਿਗੁਰੂ ਪਾਤਸ਼ਾਹ ਇਸ ਧਰਤੀ ਤੇ ਚਰਨ ਪਾਉਂਦੇ ਨੇ ਆਪਣੇ ਪਰਿਵਾਰ ਨੂੰ ਵਾਰ ਕੇ। ਇੱਕ ਸ਼ਬਦ ਹੈ ਮਾਰਨਾ ਤੇ ਇੱਕ ਸ਼ਬਦ ਹੈ ਵਾਰਨਾ। ਔਰੰਗਜ਼ੇਬ ਨੇ ਆਪਣੇ ਪਰਿਵਾਰ ਨੂੰ ਮਾਰਿਆ ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਪਰਿਵਾਰ ਨੂੰ ਵਾਰਿਆ। ਮਾਰਨ ਵਾਲਾ ਕਾਤਲ ਹੁੰਦਾ ਤੇ ਵਾਰਨ ਵਾਲਾ ਦਾਤਾ ਹੁੰਦਾ। ਸੋ ਗੁਰੂ ਕਲਗੀਧਰ ਪਾਤਸ਼ਾਹ ਵਰਗਾ ਦਾਤਾ ਨਹੀਂ, ਗੁਰੂ ਕਲਗੀਧਰ ਪਾਤਸ਼ਾਹ ਵਰਗਾ ਦਾਨੀ ਨਹੀਂ, ਗੁਰੂ ਕਲਗੀਧਰ ਪਾਤਸ਼ਾਹ ਵਰਗਾ ਕੋਈ ਤਿਆਗੀ ਨਹੀਂ। ਸੋ ਅੱਜ ਬੜੀ ਸੰਗਤਾਂ ਦੀ ਤੁਸੀਂ ਆਵਾਜਾਈ ਵੇਖ ਰਹੇ ਹੋ, ਕਿਉਂਕਿ ਬੜੀਆਂ ਥਾਵਾਂ ਤੇ ਲੰਘ ਚੁੱਕੀ ਸਤਾਈ ਤਰੀਕ ਨੂੰ ਗੁਰੂ ਕਲਗੀਧਰ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਇਆ ਤੇ ਬਹੁਤ ਸਾਰੀਆਂ ਥਾਵਾਂ ਤੇ ਅੱਜ ਪੰਜ ਜਨਵਰੀ ਨੂੰ ਗੁਰੂ ਕਲਗੀਧਰ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਤੇ ਇਹ ਯਾਦ ਰੱਖਣਾ ਵੀ ਤੇਤੀ ਵਰ੍ਹੇ ਬਾਅਦ ਗੁਰੂ ਕਲਗੀਧਰ ਪਾਤਸ਼ਾਹ ਦਾ ਪ੍ਰਕਾਸ਼ ਹੋਇਆ ਸੀ।
ਪਟਨਾ ਸ਼ਹਿਰ ਵਿਖੈ ਭਵ ਲਇਓ, ਤਹੀਂ ਪ੍ਰਕਾਸ਼ ਹਮਾਰਾ ਭਇਓ। ਤੇ ਗੁਰਮੁਖ ਪਿਆਰਿਓ, ਸਤਿਗੁਰੂ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ, ਵਧਾਈਆਂ ਹੋਣ। ਸਤਿਗੁਰੂ ਪਾਤਸ਼ਾਹ ਦਾ ਇੱਕ ਵਚਨ ਹੈ, ਜਬ ਜੇ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜੇਕਰ ਅੱਜ ਆਪਾਂ ਗੁਰੂ ਕਲਗੀਧਰ ਪਾਤਸ਼ਾਹ ਦਾ ਪ੍ਰਕਾਸ਼ ਮਨਾ ਰਹੇ ਹਾਂ ਨਾ, ਤੇ ਜੇਕਰ ਫਿਰ ਵੀ ਅੱਜ ਆਪਾਂ ਸ਼ਰਾਧ ਵੀ ਕਰਵਾ ਰਹੇ ਹਾਂ, ਜਠੇਰਿਆਂ ਦੀ ਵੀ ਪੂਜਾ ਕਰ ਰਹੇ ਹਾਂ, ਉਹੀ ਕਰਮ ਕਾਂਡਾਂ ਵਿੱਚ, ਵਹਿਮਾਂ ਦੇ ਵਿੱਚ, ਭਰਮਾਂ ਦੇ ਵਿੱਚ ਪਏ ਹੋਏ ਹਾਂ, ਤੇ ਫਿਰ ਸਾਡੇ ਪ੍ਰਕਾਸ਼ ਦਿਹਾੜੇ ਮਨਾਏ ਹੋਏ ਸਫਲ ਨਹੀਂ ਹੋਣਗੇ। ਇਹ ਸਫਲ ਤਾਂ ਹੋਣਗੇ ਜੇਕਰ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਦਰਸਾਏ ਹੋਏ ਮਾਰਗ ਤੇ ਚੱਲਾਂਗੇ। ਜਿਹੜੀ ਵਿਪਰਨ ਕੀ ਰੀਤ ਵਿੱਚੋਂ ਸਾਨੂੰ ਕੱਢਿਆ ਸੀ, ਜਿਹੜੇ ਕਰਮ ਕਾਂਡਾਂ ਵਿੱਚੋਂ ਸਤਿਗੁਰੂ ਪਾਤਸ਼ਾਹ ਨੇ ਕੱਢਿਆ ਸੀ, ਉਹਨਾਂ ਦੇ ਵਿੱਚੋਂ ਨਿਕਲ ਕੇ ਅਸੀਂ ਪੂਜਾ ਅਕਾਲ ਕੀ ਤੇ ਪਰਚਾ ਸ਼ਬਦ ਕਾ ਤੇ ਦੀਦਾਰ ਖਾਲਸੇ ਦਾ, ਇਹ ਸਤਿਗੁਰੂ ਪਾਤਸ਼ਾਹ ਦੇ ਬਚਨਾਂ ਤੇ ਪਹਿਰਾ ਦਈਏ। ਫਿਰ ਤੋਂ ਸੰਗਤਾਂ ਨੂੰ, ਇੱਥੋਂ ਦੇ ਮੈਨੇਜਰ ਨੇ ਭਾਈ ਹਰਦੀਪ ਸਿੰਘ ਜੀ ਗਿੱਲ, ਬਹੁਤ ਵਧੀਆ ਪ੍ਰਬੰਧਕ ਨੇ, ਬੜਾ ਵਧੀਆ ਪ੍ਰਬੰਧ ਚਲਾਉਂਦੇ ਨੇ, ਸੰਗਤਾਂ ਦੀ ਆਵਾਜਾਈ ਹੈ। ਸੋ ਇਹ ਗੁਰੂ ਕਲਗੀਧਰ ਪਾਤਸ਼ਾਹ ਦਾ ਚਰਨ ਛੋਹ ਪ੍ਰਾਪਤ ਸਥਾਨ ਹੈ। ਜਿਹੜੀਆਂ ਵੀ ਸੰਗਤਾਂ ਕੋਈ ਵੀ ਮੁਰਾਦਾਂ ਲੈ ਕੇ ਆਉਂਦੀਆਂ ਨੇ, ਇੱਥੇ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਸ ਪਵਿੱਤਰ ਸਥਾਨ ਦੇ ਉੱਤੇ ਥੋੜ੍ਹਾ ਜਿਹਾ ਪ੍ਰਕਾਸ਼ ਪਾਓ। ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ, ਮੰਜੀ ਸਾਹਿਬ ਦੇ ਵਿੱਚ ਜਦੋਂ ਗੁਰੂ ਸਾਹਿਬ ਆਏ ਸੀ ਤਾਂ ਕਿੰਨਾ ਸਮਾਂ ਇੱਥੇ ਰਹੇ, ਉਹ ਘੋੜਾ ਕਿਉਂ ਭੇਂਟ ਕੀਤਾ ਗਿਆ ਤੇ ਗੁਰੂ ਸਾਹਿਬ ਨੇ ਤੀਰ ਕਿਉਂ ਮਾਰਿਆ ਸੀ?
ਹਾਂਜੀ, ਉਹਦੇ ਬਾਰੇ ਮੈਂ ਜਾਣਕਾਰੀ ਦੇਣੀ ਚਾਹੁੰਦਾ ਵੀ ਜਦੋਂ ਸਤਿਗੁਰੂ ਪਾਤਸ਼ਾਹ ਜੀ ਇੱਥੇ ਆਏ ਤਾਂ ਪਾਣੀ ਦੀ ਤਲਾਸ਼ ਦੇ ਵਿੱਚ ਸੀ। ਇੱਥੋਂ ਕੁਝ ਦੂਰੀ ਤੇ ਇੱਕ ਖੂਹ ਹੈ, ਉਸ ਖੂਹ ਤੇ ਕਿਹਾ ਜਾਂਦਾ ਕਿ ਸਰਾਲ ਰਹਿੰਦੀ ਸੀ। ਉਹ ਸਰਾਲ ਦਾ ਸਤਿਗੁਰੂ ਪਾਤਸ਼ਾਹ ਨੇ ਤੀਰ ਮਾਰ ਕੇ ਪਾਰ ਉਤਾਰਾ ਕਰ ਦਿੱਤਾ ਤੇ ਸਰਾਲ ਖੂਹ ਦੇ ਵਿੱਚ ਡਿੱਗ ਪਈ। ਖੂਹ ਦੇ ਵਿੱਚ ਡਿੱਗਣ ਕਰਕੇ ਜਿਹੜਾ ਸਰਾ ਪਾਣੀ ਹੈ ਖੂਹ ਦਾ, ਉਹ ਪੀਣ ਯੋਗ ਨਹੀਂ ਰਿਹਾ। ਤੇ ਸਤਿਗੁਰੂ ਪਾਤਸ਼ਾਹ ਨੇ ਫਿਰ ਆਪਣੇ ਆਪ ਹੀ ਧਰਤੀ ਦੀ ਹਿੱਕ ਵਿੱਚ ਤੀਰ ਮਾਰ ਕੇ ਗੁਰੂ ਪਾਤਸ਼ਾਹ ਨੇ ਇੱਥੋਂ ਜਲ ਦਾ ਸੋਮਾ ਪ੍ਰਗਟ ਕੀਤਾ। ਸੋ ਪਿੱਛੇ ਜਦੋਂ ਸਤਿਗੁਰੂ ਪਾਤਸ਼ਾਹ ਕਨੇਸ਼ ਨਗਰ ਸੀ, ਕਨੇਸ਼ ਨਗਰ ਦੇ ਫੱਤੇ ਨੰਬਰਦਾਰ ਤੋਂ ਗੁਰੂ ਪਾਤਸ਼ਾਹ ਨੇ ਘੋੜੀ ਦੀ ਮੰਗ ਕੀਤੀ ਸੀ, ਪਰ ਉਹਨੇ ਬਹਾਨਾ ਲਾ ਦਿੱਤਾ ਸੀ ਵੀ ਘੋੜੀ ਤੇ ਮੇਰਾ ਜਵਾਈ ਲੈ ਕੇ ਗਿਆ ਹੋਇਆ। ਉਹਨੂੰ ਇਹ ਸੀ ਵੀ ਜੇ ਸਰਕਾਰੀ ਦਰਬਾਰੇ ਪਤਾ ਲੱਗ ਗਿਆ ਤੇ ਮੇਰੀ ਖੈਰ ਨਹੀਂ, ਪਤਾ ਨਹੀਂ ਮੇਰਾ ਕੀ ਹਸ਼ਰ ਹੋਵੇਗਾ। ਪਰ ਜਦੋਂ ਉਹਨੇ ਘਰ ਜਾ ਕੇ ਵੇਖਿਆ ਤੇ ਘੋੜੀ ਮਰੀ ਹੋਈ, ਘੋੜੀ ਬਚਾ ਵੀ ਨਹੀਂ ਸਕਿਆ, ਘੋੜੀ ਮਰ ਵੀ ਗਈ ਤੇ ਗੁਰੂ ਪਾਤਸ਼ਾਹ ਦੀ ਸੇਵਾ ਵੀ ਨਹੀਂ ਕਰ ਸਕਿਆ। ਸੋ ਸਤਿਗੁਰੂ ਪਾਤਸ਼ਾਹ ਨੂੰ ਇੱਥੋਂ ਅਗਾਂਹ ਜਾਣ ਵਾਸਤੇ ਘੋੜੇ ਜਾਂ ਘੋੜੀ ਦੀ ਜ਼ਰੂਰਤ ਸੀ। ਇਸ ਕਰਕੇ ਭਾਈ ਨਿਗਾਹੀਆ ਸਿੰਘ, ਜਿਨ੍ਹਾਂ ਦਾ ਪਰਿਵਾਰ ਸ਼ੁਰੂ ਤੋਂ ਹੀ ਗੁਰੂ ਪਾਤਸ਼ਾਹ ਦੇ ਘਰ ਦੇ ਨਾਲ ਜੁੜਿਆ ਹੋਇਆ ਸੀ, ਉਹਨਾਂ ਨੇ ਬੜਾ ਬੇਸ਼ਕੀਮਤੀ ਘੋੜਾ ਤੇ ਕੁਝ ਇਤਿਹਾਸਕਾਰਾਂ ਨੇ ਇੱਕ ਜੋੜੇ ਦਾ ਵੀ ਜ਼ਿਕਰ ਕੀਤਾ, ਕਿਉਂਕਿ ਪਹਿਲਾਂ ਗੁਰੂ ਪਾਤਸ਼ਾਹ ਦੇ ਮੁਬਾਰਕ ਚਰਨ ਜੰਗਲ ਦੇ ਵਿੱਚ ਰਾਹ ਬਾਟੇ ਜਾਣ ਕਰਕੇ ਗੁਰੂ ਪਾਤਸ਼ਾਹ ਦੇ ਪੈਰ ਛਿੱਲੇ ਚੁੱਕੇ, ਫਿਰ ਛਿੱਲ ਚੁੱਕੇ ਸੀ, ਪੈਰ ਲਹੂ ਲੁਹਾਨ ਹੋ ਚੁੱਕੇ ਸੀ, ਪੈਰ ਸੁੱਜ ਚੁੱਕੇ ਸੀ। ਇੱਥੇ ਤੱਕ ਆਉਂਦਿਆਂ ਕਿਹਾ ਜਾਂਦਾ ਵੀ ਗੁਰੂ ਪਾਤਸ਼ਾਹ ਦੇ ਮੁਬਾਰਕ ਚਰਨ ਠੀਕ ਹੋ ਚੁੱਕੇ ਸੀ। ਸੋ ਭਾਈ ਨਿਗਾਹੀਆ ਸਿੰਘ ਨੇ ਕਿਹਾ ਜਾਂਦਾ ਵੀ ਘੋੜਾ ਵੀ ਭੇਟ ਕੀਤਾ ਤੇ ਮੁਬਾਰਕ ਚਰਨਾਂ ਵਿੱਚ ਪਾਉਣ ਵਾਸਤੇ ਜੋੜਾ ਵੀ ਭੇਟ ਕੀਤਾ। ਸੋ ਇਹ ਇੱਥੋਂ ਦਾ ਇਤਿਹਾਸ ਹੈ।
ਚੌਦਾਂ ਪੋਹ ਵਾਲੇ ਦਿਨ ਸਤਿਗੁਰੂ ਪਾਤਸ਼ਾਹ ਇੱਥੇ ਪਹੁੰਚੇ ਸੀ। ਕਿਹਾ ਜਾਂਦਾ ਵੀ ਤਿੰਨ ਦਿਨ ਤਿੰਨ ਰਾਤਾਂ ਗੁਰੂ ਪਾਤਸ਼ਾਹ ਰਹੇ, ਇਸ ਕਰਕੇ ਚੌਦਾਂ, ਪੰਦਰਾਂ, ਸੋਲਾਂ ਇਹ ਤਿੰਨ ਪੋਹ ਦੀਆਂ ਰਾਤਾਂ ਇੱਥੇ ਸਾਲਾਨਾ ਜੋੜ ਮੇਲਾ ਹੁੰਦਾ, ਨਗਰ ਕੀਰਤਨ ਵੀ ਨਿਕਲਦਾ। ਸੋ ਸਾਲਾਨਾ ਜੋੜ ਮੇਲਾ ਹੁਣ ਲੰਘ ਚੁੱਕਿਆ, ਉਹ ਇਹ ਇੱਥੋਂ ਦਾ ਇਤਿਹਾਸ ਹੈ ਜੀ।
ਅੱਜ ਦੇ ਇਸ ਪਵਿੱਤਰ ਦਿਨ ਦੇ ਉੱਤੇ ਕਿਹੜੇ-ਕਿਹੜੇ ਸਮਾਗਮ ਗੁਰਦੁਆਰਾ ਸਾਹਿਬ ਦੇ ਵਿੱਚ ਕਰਵਾਏ ਜਾ ਰਹੇ ਨੇ?
ਹਾਂ ਜੀ, ਅੱਜ ਦੇ ਗੁਰੂ ਕਲਗੀਧਰ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਕਥਾਵਾਚਕਾਂ ਨੇ ਕਥਾ ਵੀ ਕੀਤੀ ਹੈ ਤੇ ਢਾਡੀ ਸਿੰਘਾਂ ਵੱਲੋਂ ਗੁਰੂ ਪਾਤਸ਼ਾਹ ਦਾ ਇਤਿਹਾਸ ਸੁਣਾਇਆ ਜਾ ਰਿਹਾ ਹੈ ਤੇ ਆਹ ਕੀਰਤਨ ਤੁਸੀਂ ਸੁਣ ਰਹੇ ਹੋ, ਅੰਮ੍ਰਿਤ ਬਾਣੀ ਦਾ ਕੀਰਤਨ ਵੀ ਹੋ ਰਿਹਾ ਹੈ। ਸੋ ਸੰਗਤਾਂ ਨੂੰ ਗੁਰੂ ਦਸਮ ਪਾਤਸ਼ਾਹ ਦੇ ਉਪਦੇਸ਼, ਜੋ ਗੁਰੂ ਪਾਤਸ਼ਾਹ ਦਾ ਉਪਦੇਸ਼ ਹੈ, ਉਹਦੇ ਪ੍ਰਤੀ ਸੰਗਤਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਸੋ ਲੰਗਰ ਦੀ ਬਹੁਤ ਵਧੀਆ ਵਿਵਸਥਾ ਹੈ। ਸੋ ਆਪ ਦੇਖ ਰਹੇ ਹੋ, ਮੈਨੇਜਰ ਸਰਦਾਰ ਹਰਦੀਪ ਸਿੰਘ ਗਿੱਲ ਵੱਲੋਂ ਕਿਸੇ ਵੀ ਪ੍ਰਕਾਰ ਦੀ ਕਮੀ ਨਹੀਂ ਛੱਡੀ ਗਈ। ਸੰਗਤਾਂ ਦੇ ਆਵਾਜਾਈ ਨੂੰ ਵੇਖਦਿਆਂ ਹੋਇਆਂ, ਆਉਣ ਨੂੰ ਵੇਖਦਿਆਂ ਹੋਇਆਂ ਬੜੇ ਸੁਚੱਜੇ ਪ੍ਰਬੰਧ ਕੀਤੇ ਗਏ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਸਰਦੂਲ ਸਿੰਘ ਪੰਚ ਜੀ।
ਕੀ ਨਾਮ ਹੈ ਜੀ ਤੁਹਾਡਾ? ਕਿੱਥੋਂ ਦੀ ਆਏ ਹੋ?
ਜਸਪਾਲ ਵਾਂਗਰ ਪਿੰਡ ਆ ਜੀ ਮੇਰਾ।
ਅੱਜ ਇਸ ਪਵਿੱਤਰ ਦਿਨ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਆਏ ਹੋ, ਕਿੰਨਾ ਕੁ ਸਕੂਨ ਮਿਲਦਾ ਇੱਥੇ ਆ ਕੇ?
ਮੈਂ ਕਿਹਾ ਜੀ ਇੱਥੇ ਅਸੀਂ ਹਰ ਐਤਵਾਰ ਆਉਂਦੇ ਹਾਂ, ਇੰਨਾ ਸਕੂਨ ਮਿਲਦਾ, ਮੈਂ ਕਹਿੰਦਾ ਛੱਡ ਹੀ ਦਿਓ ਗੱਲ ਜੀ, ਇੰਨਾ ਵਧੀਆ। ਹੁਣ ਵੀ ਅੱਜ ਸਾਡੇ ਘਰਦਿਆਂ ਨੂੰ ਕੋਈ ਜ਼ਰੂਰੀ ਕੰਮ ਸੀ, ਹੁਣ ਮੈਂ ਅੱਜ ਇਕੱਲਾ ਹਾਜ਼ਰੀ ਲਵਾ ਕੇ ਚੱਲਿਆ ਹਾਂ। ਅਸੀਂ ਦੋਨਾਂ ਜੀਆਂ ਨੇ ਹਰ ਐਤਵਾਰ ਆਉਣਾ ਹੀ ਆਉਣਾ ਜੀ।
ਸੋ ਗੁਰਦੁਆਰਾ ਸਾਹਿਬ ਦੇ ਵਿੱਚ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਰਨ ਪਾਏ ਸੀ, ਚਰਨ ਛੋਹ ਪ੍ਰਾਪਤ ਇਹ ਸਥਾਨ ਹੈ ਤੇ ਜੋ ਵੀ ਮੰਗੋ ਇੱਥੇ ਸਭ ਪੂਰਾ ਹੁੰਦਾ।
ਹਾਂਜੀ ਹਾਂਜੀ, ਜੋ ਮਰਜ਼ੀ ਮੰਗੋ ਜੀ। ਮੈਂ ਖੁਦ ਮੰਗਿਆ, ਮੇਰਾ ਖੁਦ ਪੂਰਾ ਹੋਇਆ ਜੀ। ਬਹੁਤ ਗੁਰੂ ਮਹਾਰਾਜ ਦੀ ਚੜ੍ਹਦੀ ਕਲਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੋ ਬਿਲਕੁਲ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਇਸ ਪਵਿੱਤਰ ਦਿਨ ਤੇ ਜਿਹੜਾ ਹੈ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ ਉਹ ਬੜੀ ਹੀ ਸ਼ਰਧਾ ਭਾਵਨਾ ਤੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਅੱਜ ਇਸ ਪਵਿੱਤਰ ਦਿਨ ਦੇ ਉੱਤੇ ਗੁਰੂ ਸਾਹਿਬ ਦੇ ਆਸ਼ੀਰਵਾਦ ਲੈਣ ਦੇ ਲਈ ਪਹੁੰਚ ਰਹੀਆਂ ਨੇ। ਸੋ ਅਸੀਂ ਵੀ ਤੁਹਾਨੂੰ ਜਿਹੜਾ ਇਸ ਪਵਿੱਤਰ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ। ਸੋ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, Daily Post Punjabi.